ਵਕੀਲ ਸਾਹਿਬ ਨੇ। ਵਕੀਲ ਸਾਹਿਬ, ਕੀ ਨਾਮ?
ਐਡਵੋਕੇਟ ਸੁਨੀਤਾ ਬਸਰਾ।
ਵਕੀਲ ਸਾਹਿਬ, ਜੋ ਇਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਪੁਤਲੇ ਨਾਲ ਕਈ ਵਾਰ ਕਈ ਸਾਲਾਂ ਤੋਂ ਫਗਵਾੜੇ ਦੇ ਵਿੱਚ ਵੀ ਹੋਇਆ, ਹੋਰ ਵੱਖ-ਵੱਖ ਥਾਵਾਂ ਤੇ ਹੁੰਦਾ ਆ, ਤੇ ਸਮਾਜ ਦੀ ਮੰਗ ਵੀ ਆ ਨਾਸਾ ਲਾ ਦਿੱਤਾ ਜਾਵੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਨਾਸਾ ਦਾ ਐਕਟ ਅਪਲਾਈ ਹੋਣਾ ਚਾਹੀਦਾ ਹੈ ਤੇ ਜਿਹਦੇ ਨਾਲ ਕਿ ਅ, ਅ, ਅੱਗੇ ਤੋਂ ਜਿਹੜੇ ਬੰਦੇ ਨੇ ਉਹ ਅ, ਸੋਚਣਗੇ ਕਿ ਇਹ ਮੈਂ ਕੰਮ ਕਰਨਾ ਤੇ ਇਹਦੀ ਸਜ਼ਾ ਆ ਹੋਵੇਗੀ, ਤੇ ਸਜ਼ਾ ਜੇ ਸਖਤ ਹੋਵੇਗੀ ਤੇ ਕੋਈ ਇਹ ਕੰਮ ਕਰੇਗਾ ਹੀ ਨਹੀਂ।
ਤੁਹਾਨੂੰ ਲੱਗਦਾ ਵੀ ਇਹਦੇ ਪਿੱਛੇ ਕੋਈ ਗਿਣੀ ਮਿੱਥੀ ਸਾਜ਼ਿਸ਼ ਵੀ ਹੈ ਕਿ ਉੱਤੇ ਪੌੜੀ ਵੀ ਪਹਿਲਾਂ ਲੱਗੀ ਹੋਈ ਆ ਤੇ ਆਲੇ ਦੁਆਲੇ ਲੋਕ ਕਾਫੀ, ਉਹ ਜਿਹੜਾ ਏਰੀਆ ਹੈਗਾ ਕਾਫੀ ਟ੍ਰੈਫਿਕ ਵਾਲਾ ਏਰੀਆ, ਕਾਫੀ ਲੋਕ ਵੀ ਆਲੇ ਦੁਆਲੇ ਘੁੰਮ ਰਹੇ ਆ, ਉਹ ਦੇਖ ਕੇ ਜਾ ਰਹੇ ਆ, ਪਰ ਕੋਈ ਵੀ ਉੱਤੇ ਪ੍ਰਤੀਕਰਮ ਕੋਈ ਉਹਨੂੰ ਰੋਕ ਨਹੀਂ ਰਿਹਾ?
ਸਰ, ਇਹ ਬਿਲਕੁਲ ਠੀਕ ਗੱਲ ਹੈ ਕਿ ਪ੍ਰੀ ਪਲਾਨ ਹੀ ਸੀ ਇਹ ਸਾਰਾ ਕੁਝ। ਪੌੜੀ ਲੱਗੀ ਹੋਈ ਸੀਗੀ ਔਰ ਬੰਦਾ ਬੜੇ ਅ, ਆਪਣੇ ਆਪਣੇ ਹੀ ਬਿਨਾਂ ਕਿਸੇ ਭੈ ਡਰ ਤੋਂ ਅ, ਉੱਪਰ ਚੜ੍ਹ ਰਿਹਾ ਆ, ਤੋੜ ਰਿਹਾ ਆ। ਅ, ਉਹਨੇ ਸੰਵਿਧਾਨ ਨੂੰ ਅੱਗ ਵੀ ਲਗਾਈ ਆ ਤੇ ਉਹ ਉਹ ਆਪਣੇ ਹੀ ਅ, ਮਜ਼ੇ ਦੇ ਵਿੱਚ ਕਰ ਰਿਹਾ ਆ। ਉਹਨੂੰ ਕੋਈ ਅ, ਮਤਲਬ ਲਾਅ ਦਾ ਡਰ ਨਹੀਂ ਹੈ। ਉਹਨੇ ਲਾਅ ਦੀਆਂ ਅ, ਧੱਜੀਆਂ ਉਡਾਈਆਂ, ਸ਼ਰੇਆਮ ਧੱਜੀਆਂ ਉਡਾਈਆਂ, ਜੋ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ।